ਹਾਂਜੀ, ਪਰਿਵਾਰ ਨੂੰ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ, ਪਰਿਵਾਰ ਦੇ ਕਰਮ ਕਰਨ ਲਈ ਖਾਸ ਤੌਰ ਤੇ nanaksar Kaleran ਤੋਂ ਸਾਡੇ ਬਾਬਾ ਜੀ Sant baba Gurjit Singh g ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ, ਸਿਮਰਨਦੀਪ ਤੇ ਪ੍ਰਿਯੰਕਾ ਨੂੰ। ਭਾਜੀ, ਸਾਰੇ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਮਹਿਫਲ 'ਚ। ਤੁਸੀਂ ਇੱਕ ਐਸਾ ਰੰਗ ਭਰ ਦਿੱਤਾ ਕਿ ਬੱਚਿਆਂ ਦੇ ਜਿਹੜੇ ਭਵਿੱਖ ਆ, ਤੁਹਾਡੇ ਆਸ਼ੀਰਵਾਦ ਨਾਲ ਹਮੇਸ਼ਾ ਖੁਸ਼ ਰਹਿਣਗੇ, ਇਹਨਾਂ ਦੇ ਬਹਾਰਾਂ ਖੇਡਣ, ਪੈਰਾਂ ਵਿੱਚ ਫੁੱਲ ਖਿੜੇ ਰਹਿਣ ਹਮੇਸ਼ਾ। ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਰੀਏ।
ਰਹੀਂ ਬਖਸ਼ਦਾ ਤੂੰ ਕੀਤੇ ਹੋਏ ਕਸੂਰ ਦਾਤਿਆ, ਸਾਨੂੰ ਚਰਨਾਂ ਤੋਂ ਕਰੀਂ ਨਾ ਤੂੰ ਦੂਰ ਦਾਤਿਆ। ਰਹੀਂ ਬਖਸ਼ਦਾ ਤੂੰ ਕੀਤੇ ਕਸੂਰ ਦਾਤਿਆ, ਰਹੀਂ ਬਖਸ਼ਦਾ ਕੀਤੇ ਕਸੂਰ ਦਾਤਿਆ, ਸਾਨੂੰ ਚਰਨਾਂ ਤੋਂ ਕਰੀਂ ਨਾ ਤੂੰ ਦੂਰ ਦਾਤਿਆ, ਸਾਨੂੰ ਚਰਨਾਂ ਤੋਂ ਕਰੀਂ ਨਾ ਤੂੰ ਦੂਰ।